ਅੱਜ ਦੇ ਕੈਂਪ ਦੇ ਵਿੱਚ, ਅੱਜ ਦੇ ਗੁਰੂ ਦੇ ਲੰਗਰਾਂ ਦੇ ਵਿੱਚ ਸਤਾਈ ਸੌ ਸੱਤ ਮੈਂਬਰ ਸਾਡੇ ਕੋਲੇ ਦਵਾਈਆਂ ਲੈਣ ਆਏ ਨੇ। ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ, ਗਿਆਰਾਂ ਸਾਲਾਂ ਤੋਂ ਬੰਨੀ ਬੈਠਾ ਆਪਦੇ ਪੁੱਤ ਨੂੰ। ਇੱਕ ਵੀਰ ਵਧੀਆ, ਇੱਕ ਤੰਦਰੁਸਤ ਵੀਰ, ਪੜ੍ਹਿਆ ਲਿਖਿਆ ਨੌਜਵਾਨ ਜਦੋਂ ਅਪਸੈਟ ਹੋ ਜਾਂਦਾ, ਆਪਣੇ ਮਾਂ ਨੂੰ ਵੀ, ਆਪਣੇ ਭੈਣਾਂ ਭਰਾਵਾਂ ਨੂੰ ਵੀ, ਕਿਸੇ ਨੂੰ ਨਹੀਂ ਬਖਸ਼ਦਾ, ਕਿਸੇ ਦੇ ਕੰਟਰੋਲ 'ਚ ਨਹੀਂ ਆਉਂਦਾ। ਬਾਪ ਨੂੰ ਬੰਨ੍ਹ ਕੇ ਲੈ ਕੇ ਆਇਆ ਇੱਕ ਬੇਟਾ ਹਨਾ ਆਪਣੇ ਇੱਥੇ ਸੁਪਨਿਆਂ ਦੇ ਘਰ ਵਿੱਚ। ਅੱਜ ਲੰਬੇ ਸਮੇਂ ਤੋਂ ਲੋਕ ਮੈਂਟਲੀ ਸਮੱਸਿਆਵਾਂ ਤੋਂ ਪੀੜਤ ਨੇ ਤੇ ਠੀਕ ਹੋਣ, ਤੰਦਰੁਸਤ ਹੋਣ, ਇੱਕ ਚੰਗਾ ਜੀਵਨ ਬਤੀਤ ਕਰ ਸਕਣ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸੁਪਨਿਆਂ ਦੇ ਘਰ ਵਿੱਚ ਤੇਰਾਂ ਤਰੀਕ ਦਾ ਕੈਂਪ ਆ, ਦਵਾਈਆਂ ਦਾ ਲੰਗਰ ਆ, ਜਿਹੜਾ ਕਿ ਹਰ ਮਹੀਨੇ ਦੋ ਵਾਰ ਸੁਪਨਿਆਂ ਦੇ ਘਰ 'ਚ ਲੱਗਦਾ। ਹਰ ਚੌਦਾਂ ਦਿਨਾਂ ਬਾਅਦ ਮੰਗਲਵਾਰ ਵਾਲੇ ਦਿਨ ਕੈਂਪ ਹੁੰਦਾ, ਜਿੱਥੇ ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਵੀਰ, ਬਹੁਤ ਸਾਰੇ ਬੱਚੇ, ਬਹੁਤ ਸਾਰੀਆਂ ਬੱਚੀਆਂ, ਬਾਪੂ, ਬਜ਼ੁਰਗ, ਮਾਵਾਂ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਤੋਂ ਪੀੜਤ ਇੱਥੇ ਪਹੁੰਚਦੇ ਨੇ ਸਾਡੇ ਕੋਲ, ਜਿਨ੍ਹਾਂ ਨੂੰ ਲੰਗਰ ਰੂਪੀ ਦਵਾਈਆਂ ਪ੍ਰਸ਼ਾਦ ਦੇ ਰੂਪ 'ਚ ਵਰਤਾਈਆਂ ਜਾਂਦੀਆਂ। ਅੱਜ ਦੇ ਕੈਂਪ ਦੇ ਵਿੱਚ, ਅੱਜ ਦੇ ਗੁਰੂ ਦੇ ਲੰਗਰਾਂ ਦੇ ਵਿੱਚ ਸਤਾਈ ਸੌ ਸੱਤ ਮੈਂਬਰ ਸਾਡੇ ਕੋਲੇ ਦਵਾਈਆਂ ਲੈਣ ਆਏ ਨੇ। ਇਹ ਪਹਿਲੀ ਵਾਰ ਇੰਨੀ ਵੱਡੀ ਗਿਣਤੀ ਦੇ ਵਿੱਚ। ਦੇਖੋ, ਅਸੀਂ ਪਹਿਲਾਂ ਸ਼ੁਰੂਆਤ ਹੋਏ ਦੋ, ਇੱਕ ਮਰੀਜ਼ ਤੋਂ, ਫਿਰ ਦੋ, ਚਾਰ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅੱਜ ਵੀਹ ਸੌ ਚੌਵੀ ਤੱਕ ਜਾਂਦੇ ਜਾਂਦੇ ਆ ਸਤਾਈ ਸੌ ਮੈਂਬਰ ਇੱਕ ਪੰਦਰਾਂ ਦਿਨਾਂ ਦੇ ਬਾਅਦ। ਪਿਛਲੇ ਕੈਂਪ ਦੇ ਵਿੱਚ, ਜਿਹੜਾ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਕੈਂਪ ਸੀਗਾ, ਉਹਦੇ 'ਚ ਪੱਚੀ ਸੌ ਉਨਾਸੀ, ਮੰਨ ਲਓ ਪੱਚੀ ਸੌ ਉਨਾਸੀ ਮੈਂਬਰਾਂ ਨੂੰ ਗੁਰੂ ਕੇ ਲੰਗਰ ਦੇ ਰੂਪ 'ਚ ਦਵਾਈਆਂ ਦਿੱਤੀਆਂ ਗਈਆਂ ਸੀ। ਤੇ ਪੰਦਰਾਂ ਦਿਨਾਂ ਬਾਅਦ ਅੱਜ ਜਿਹੜਾ ਗੁਰੂ ਕੇ ਲੰਗਰਾਂ ਦੇ ਰੂਪ ਦੇ ਵਿੱਚ ਕੈਂਪ ਲੱਗਿਆ ਹੋਇਆ, ਇਹਦੇ ਵਿੱਚ ਸਤਾਈ ਸੌ ਦੋ, ਸਤਾਈ ਸੌ ਸੱਤ ਮੈਂਬਰ ਟੋਟਲ ਜਿਨ੍ਹਾਂ ਦਾ ਚੈੱਕਅਪ ਹੋਇਆ, ਜਿਹਦੇ ਵਿੱਚੋਂ ਚੌਦਾਂ ਸੌ ਤੇਈ ਮੈਂਬਰਾਂ ਦੀਆਂ ਓ ਪੀ ਡੀ ਹੋਈਆਂ, ਚੈੱਕਅਪ ਹੋਏ ਡਾਕਟਰਾਂ ਵੱਲੋਂ, ਤੇ ਇੱਕ ਹਜ਼ਾਰ ਉਨਾਨਵੇਂ ਮੈਂਬਰਾਂ ਨੂੰ ਰਿਪੀਟ ਦਵਾਈਆਂ ਦਿੱਤੀਆਂ ਗਈਆਂ ਵਾ। ਤੇ ਟੋਟਲ ਕੁੱਲ ਜੋੜਾ ਜਿਹੜਾ ਸਤਾਈ ਸੌ ਸੱਤ ਮੈਂਬਰਾਂ ਦਾ ਵਾ। ਬਸ ਅਰਦਾਸ ਕਰਿਓ ਇਹਨਾਂ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ। ਧੰਨਵਾਦ ਆ ਉਹਨਾਂ ਭੈਣਾਂ ਭਰਾਵਾਂ ਦੇ ਜਿਹੜੇ ਦਵਾਈਆਂ ਦੀ ਸੇਵਾ ਕਰਾਉਂਦੇ ਨੇ। ਇਸ ਵਾਰ ਵੀ ਜਿਵੇਂ ਦਵਾਈਆਂ ਦੀ ਸੇਵਾ ਕਰਾਈ ਆ, ਰਾਜ ਪੰਮ ਰਾਏ ਜੀ ਜਗਰਾਉਂ ਤੋਂ, ਰੇਸ਼ਮ ਕੌਰ ਜੀ ਨਵਾਂ ਸ਼ਹਿਰ ਤੋਂ, ਸੁਨੀਲ ਕੁਮਾਰ ਜੀ ਫਗਵਾੜਾ ਤੋਂ, ਸਾਧੂ ਸਿੰਘ ਜੀ ਲੁਧਿਆਣਾ ਤੋਂ, ਸਿਮਰਨ ਕੌਰ ਲੁਧਿਆਣਾ ਤੋਂ, ਦਲਜੀਤ ਸਿੰਘ ਸਿੰਗਾਪੁਰ ਤੋਂ, ਤੇ ਮਨਪ੍ਰੀਤ ਕੌਰ ਲੁਧਿਆਣਾ ਤੋਂ, ਦਲਜੀਤ ਸਿੰਘ ਇਟਲੀ ਤੋਂ, ਸਾਹਿਲ ਵਰਮਾ ਸ਼ਾਹਕੋਟ ਤੋਂ ਆ, ਆਨੰਦ ਚੌਧਰੀ ਪਟਿਆਲਾ ਤੋਂ ਆ, Ajit Singh, Gurpal Kaur and family U K ਤੋਂ ਆ। ਇਹਨਾਂ ਭੈਣਾਂ ਭਰਾਵਾਂ ਵੱਲੋਂ ਦਵਾਈਆਂ ਦੀ ਸੇਵਾ ਕਰਾਈ ਗਈ ਹੈ। ਜਿਹੜੀ ਇਹਨਾਂ ਵੱਲੋਂ ਦਵਾਈਆਂ ਦੀ ਸੇਵਾ ਕਰਾਈ ਗਈ ਆ, ਉਹ ਡੇਢ ਪੌਣੇ ਦੋ ਸੌ ਮਰੀਜ਼ਾਂ ਦੀ ਦਵਾਈ ਬਣੀ ਹੈ ਟੋਟਲੀ, ਪਰ ਸਤਾਈ ਸੌ ਮੈਂਬਰਾਂ ਨੂੰ ਅੱਜ ਦਵਾਈ ਦਿੱਤੀ ਗਈ ਹੈ। ਤੇਈ ਚੌਵੀ ਸੌ ਪੇਸ਼ੈਂਟ ਦੀ ਦਵਾਈ ਹੈ ਜਿਹੜੀ ਉਹ ਹਰ ਵਾਰ ਅਸੀਂ, ਜਿਵੇਂ ਕੋਈ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਨੇ, ਦਵਾਈਆਂ ਦੇ ਲੰਗਰ ਦੇ ਵਿੱਚ ਉਹਨਾਂ ਵੱਲੋਂ ਜਿਹੜਾ ਹਿੱਸਾ ਪਾਇਆ ਜਾਂਦਾ, ਜਿਹੜੇ ਸਾਡੇ ਰਜਿਸਟਰਡ ਸੇਵਾਦਾਰ ਨੇ ਭੈਣ ਭਰਾ, ਚਾਰ ਹਜ਼ਾਰ ਦੇ ਕਰੀਬ ਅਸੀਂ ਰਜਿਸਟਰਡ ਸੇਵਾਦਾਰ ਆ। ਉਹਨਾਂ ਭੈਣਾਂ ਭਰਾਵਾਂ ਦਾ ਬਹੁਤ ਧੰਨਵਾਦ ਆ ਜਿਹੜੇ ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਸਾਨੂੰ ਸੇਵਾ ਪਾਉਂਦੇ। ਤੁਸੀਂ ਵੀ ਜੇ ਸਾਡੇ ਇਸ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਵਰਤਦੀਆਂ ਦਵਾਈਆਂ ਦੇ ਲੰਗਰ 'ਚ ਹਿੱਸਾ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਐਜ ਏ ਸੇਵਾਦਾਰ ਰਜਿਸਟਰਡ ਹੋਵੋ। ਤੁਸੀਂ ਆਪਣਾ ਆਧਾਰ ਕਾਰਡ ਤੇ ਪੈਨ ਕਾਰਡ ਦੀ ਫੋਟੋ ਖਿੱਚ ਕੇ ਸਾਨੂੰ WhatsApp ਕਰ ਦਿਓ ਸਾਡੇ ਨੰਬਰ ਸਤਾਨਵੇਂ ਅੱਠ ਸੌ ਤਿੰਨ ਜ਼ੀਰੋ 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 ਇਕਹੱਤਰ, ਬਿਆਸੀ ਅੱਠ ਸੌ ਅੜਤਾਲੀ ਤੇ ਜ਼ੀਰੋ ਜ਼ੀਰੋ ਇਕਹੱਤਰ ਤੇ। ਅਸੀਂ ਤੁਹਾਨੂੰ ਐਜ ਏ ਸੇਵਾਦਾਰ ਰਜਿਸਟਰਡ ਕਰ ਲਾਂਗੇ, ਤੁਹਾਨੂੰ ਡਿਟੇਲ ਸੈਂਡ ਕਰ ਦਾਂਗੇ ਅਕਾਊਂਟ ਦੀ, ਫਿਰ ਤੁਸੀਂ ਸਿੱਧੀ ਸੇਵਾ ਕਰ ਸਕਦੇ ਹੋ ਤਾਂ ਜੋ ਇਹ ਕੈਂਪ ਆ ਜਿਹੜੇ ਦਵਾਈਆਂ ਦੇ ਰੂਪ 'ਚ ਲੰਗਰ ਚੱਲਦੇ ਰਹਿਣ ਨਿਰੰਤਰ। ਅੱਜ ਸਤਾਈ ਸੌ ਮੈਂਬਰ ਦੀ ਦਵਾਈ ਆ ਜਿਹੜੀ ਦਿੱਤੀ ਜਾਣੀ ਆ, ਕਰੀਬ ਬਾਰਾਂ ਤੋਂ ਤੇਰਾਂ ਲੱਖ ਰੁਪਏ ਦੀ ਦਵਾਈ ਆ ਜਿਹੜੀ ਉਹ ਸਾਡੇ ਇੱਥੇ ਵਰਤਦੀ ਹੈ ਕੈਂਪ ਦੇ ਵਿੱਚ, ਤੇ ਉਹ ਆਪੇ ਹੀ ਭੇਜਦਾ। ਉਹ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਆਪ ਹੀ ਕਰਦੇ ਨੇ ਸਭ ਕੁਝ। ਸਾਡੀ ਔਕਾਤ ਨਹੀਂ ਵੀ ਅਸੀਂ ਕਿਸੇ ਨੂੰ ਇੱਕ ਮੈਂਬਰ ਨੂੰ ਵੀ ਦਵਾਈ ਦਵਾ ਸਕੀਏ। ਤੇ ਬਸ ਉਹਦੇ ਵਿੱਚ ਤੁਸੀਂ ਵੀ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਵੋ। ਤੇ ਤੁਹਾਡੇ ਆਸ-ਪਾਸ ਕੋਈ ਧੀ ਭੈਣ, ਕੋਈ ਵੀਰ ਸੰਗਲ ਨਾਲ ਬੰਨਿਆ, ਕੋਈ ਬਾਪੂ, ਕੋਈ ਬਜ਼ੁਰਗ ਅਪਸੈਟ ਹੋਇਆ, ਅੰਦਰ ਬੰਦ ਆ, ਉਹਨੂੰ ਦਵਾਈਆਂ ਦੇ ਲੰਗਰ ਤੱਕਰ ਲੈ ਕੇ ਆਵੋ। ਤੁਸੀਂ ਆਪਣਾ ਫਰਜ਼ ਨਿਭਾਵੋ, ਇੱਥੇ ਲਿਆ ਕੇ ਉਹਨਾਂ ਦੀ ਦਵਾਈ ਸ਼ੁਰੂ ਜ਼ਰੂਰ ਕਰਾਓ, ਉਹਨਾਂ ਦਾ ਸਾਥ ਦਿਓ ਤਾਂ ਜੋ ਉਹ ਇਸ ਨਰਕ ਭਰੀ ਜ਼ਿੰਦਗੀ ਚੋਂ ਬਾਹਰ ਨਿਕਲ ਸਕਣ। ਤੇ ਨਾਲ ਜਿਨ੍ਹਾਂ ਭੈਣਾਂ ਭਰਾਵਾਂ ਨੇ ਅੱਜ ਦੁੱਧ ਦੀ ਸੇਵਾ ਕਰਾਈ ਆ, ਉਹਨਾਂ ਦਾ ਵੀ ਧੰਨਵਾਦ ਆ। ਪਰਮਜੀਤ ਕੌਰ ਆ ਭੈਣ ਬਰਨਾਲੇ ਤੋਂ, ਉਹਨਾਂ ਵੱਲੋਂ ਇੱਕ ਕੇਰਲਾ ਤੋਂ ਭੈਣ ਨੇ ਵੀਡੀਓ ਦੇਖੀ, ਦੋ ਹਜ਼ਾਰ ਰੁਪਏ ਦੀ ਦੁੱਧ ਦੀ ਸੇਵਾ ਉਹਨਾਂ ਨੇ ਡੈਰੀ ਤੇ ਭੇਜਤਾ, ਦੋ ਹਜ਼ਾਰ ਰੁਪਏ ਉਹਨਾਂ ਨੂੰ ਗੂਗਲ ਪੇ ਕਰਤਾ ਡੈਰੀ ਵਾਲਿਆਂ ਨੂੰ। ਕੇਰਲਾ ਤੋਂ ਪੂਨਮ ਗੀਤਾ ਅਰੋੜਾ ਭੈਣ ਨੇ, ਇੱਕ ਪੂਨਮ ਬੰਸਲਾ ਸਿਰਸਾ ਤੋਂ ਭੈਣ, ਉਹਨੇ ਦੁੱਧ ਦੀ ਸੇਵਾ ਉੱਥੋਂ ਡੈਰੀ ਵਾਲਿਆਂ ਨੂੰ ਭੇਜੀ ਆ। ਤੇ ਮੋਹਨਜੀਤ ਗੁਰਮਾ ਵੀਰ, ਉਹਨੇ ਵੀ ਸੇਵਾ ਭੇਜੀ ਹੈ ਪਰਮਜੀਤ ਕੌਰ ਬਰਨਾਲੇ ਤੋਂ। ਤੇ ਅੱਜ ਇਹ ਗੁਰੂ ਕੇ ਲੰਗਰਾਂ ਦੇ ਵਿੱਚ ਜਿੰਨੇ ਵੀ ਭੈਣ ਭਰਾਵਾਂ ਨੇ, ਵਲੰਟੀਅਰਾਂ ਨੇ ਸੇਵਾ ਕਰੀ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ ਬਹੁਤ ਬਹੁਤ। ਜਿਵੇਂ ਵੀਰ ਦੇ ਲੱਕ ਨੂੰ ਮੰਨ ਲਓ ਐਡਾ ਵੱਡਾ ਹਨਾ ਸੰਗਲ ਲਾ ਕੇ, ਜਿੰਦਾ ਲਾ ਕੇ ਮਾਂ ਬਾਪ ਇੱਥੇ ਲੈ ਕੇ ਆਏ ਨੇ, ਜਿੱਥੇ ਇੱਕ ਬਾਪ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ, ਗਿਆਰਾਂ ਸਾਲਾਂ ਤੋਂ ਬੰਨੀ ਬੈਠਾ ਆਪਦੇ ਪੁੱਤ ਨੂੰ, ਜਿੱਥੇ ਇੱਕ ਪੁੱਤ ਬਾਪ ਨੂੰ ਬੰਨ੍ਹ ਕੇ ਲੈ ਕੇ ਆਇਆ ਇੱਕ ਬੇਟਾ ਹਨਾ ਆਪਣੇ ਇੱਥੇ supneya da ghar ਵਿੱਚ। ਅੱਜ ਇੱਕ ਸੁਹਾਗਣ ਭੈਣ ਆਪਣੇ ਸੁਹਾਗ ਨੂੰ ਚੁੰਨੀਆਂ ਦੇ ਨਾਲ ਆਪਦੀਆਂ ਨਾਲ ਬੰਨ੍ਹ ਕੇ ਲੈ ਕੇ ਆਈ ਆ। ਕਿਤੇ ਕੋਈ ਮਾਂ ਆਪਣੀ ਧੀ ਨੂੰ ਕੋਈ ਮਾਂ ਆਪਣੇ ਪੁੱਤ ਨੂੰ ਬੰਨ੍ਹ ਕੇ ਲੈ ਕੇ ਆਈ। ਤੇ ਇਹਨਾਂ ਸਾਰੇ ਮੈਂਬਰਾਂ ਦੀ ਤੰਦਰੁਸਤੀ ਲਈ ਤੁਸੀਂ ਅਰਦਾਸ ਕਰਿਓ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ। ਇਹ ਦਵਾਈਆਂ ਦੇ ਲੰਗਰ ਜਿਹੜੇ supneya da ghar 'ਚ ਲੱਗ ਰਹੇ ਨਾ, ਦਵਾਈਆਂ ਦੀ ਗੰਭੀਰ ਬਿਮਾਰੀਆਂ ਜਿਹਦੇ ਵਿੱਚ ਲੰਬੇ ਸਮੇਂ ਤੋਂ ਲੋਕ ਮੈਂਟਲੀ ਸਮੱਸਿਆਵਾਂ ਤੋਂ ਪੀੜਤ ਨੇ, ਤੇ ਠੀਕ ਹੋਣ, ਤੰਦਰੁਸਤ ਹੋਣ, ਇੱਕ ਚੰਗਾ ਜੀਵਨ ਬਤੀਤ ਕਰ ਸਕਣ। ਇੱਕ ਵੀਰ ਵਧੀਆ, ਇੱਕ ਤੰਦਰੁਸਤ ਵੀਰ, ਪੜ੍ਹਿਆ ਲਿਖਿਆ ਨੌਜਵਾਨ ਜਦੋਂ ਅਪਸੈਟ ਹੋ ਜਾਂਦਾ, ਆਪਣੇ ਮਾਂ ਨੂੰ ਵੀ, ਆਪਣੇ ਭੈਣਾਂ ਭਰਾਵਾਂ ਨੂੰ ਵੀ, ਕਿਸੇ ਨੂੰ ਨਹੀਂ ਬਖਸ਼ਦਾ, ਕਿਸੇ ਦੇ ਕੰਟਰੋਲ 'ਚ ਨਹੀਂ ਆਉਂਦਾ। ਇਹ ਸਾਰਾ ਕੁਝ ਜਿਹੜਾ ਵਰਤਾਰਾ ਸਾਡੇ ਆਸ-ਪਾਸ, ਸਾਡੇ ਪਿੰਡਾਂ 'ਚ, ਸਾਡੇ ਗਲੀ ਮੁਹੱਲਿਆਂ 'ਚ, ਸਾਡੀਆਂ ਰਿਸ਼ਤੇਦਾਰੀਆਂ 'ਚ ਹੋ ਰਿਹਾ, ਤੇ ਅਸੀਂ ਇਸ ਵਰਤਾਰੇ ਦਾ ਹਿੱਸਾ ਬਣਨ ਦੀ ਬਜਾਏ, ਮਦਦ ਕਰਨ ਦੀ ਬਜਾਏ ਅਸੀਂ ਮੁੱਖ ਮੋੜ ਜਾਂਦੇ ਹਾਂ। ਅਸੀਂ ਆਪਣੀ ਡਿਊਟੀ ਨਿਭਾਉਣ ਦੀ ਬਜਾਏ ਆਪਣੀ ਜ਼ਿੰਮੇਵਾਰੀ ਤੋਂ ਭੱਜ ਜਾਂਦੇ ਹਾਂ, ਜਿਹਦੇ ਕਰਕੇ ਫਿਰ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਆ ਜਿਨ੍ਹਾਂ ਨੂੰ ਆਪਾਂ ਕਹਿੰਦੇ ਨਰਕ ਵਰਗੇ ਹਾਲਾਤ। ਬਸ ਸਾਡੀ ਤਾਂ ਇੱਕੋ ਹੀ ਬੇਨਤੀ ਆ ਭੈਣੋ ਤੇ ਭਰਾਵੋ ਵੀ ਆਪਾਂ ਇਨਸਾਨ ਆ ਜੇ ਨਾ, ਤਾਂ ਇਨਸਾਨ ਬਣ ਕੇ ਦਿਖਾਈਏ। ਜੇ ਅਸੀਂ ਚੁਰਾਸੀ ਲੱਖ ਜੂਨਾਂ ਦੇ ਸਰਦਾਰ ਬਣਾਇਆ ਨਾ ਸਾਨੂੰ, ਤਾਂ ਫਿਰ ਅਸੀਂ ਆਪਣਾ ਫਰਜ਼ ਵੀ ਨਿਭਾਈਏ। ਬਹੁਤ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।